ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗਾ ਕੋਈ ਦਾਨੀ ਨਹੀਂ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗਾ ਕੋਈ ਮਹਾਨ ਨਹੀਂ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਕੀਤਾ ਗੁਰਮੁਖੋ, ਉਹਦੇ ਵਰਗੀ ਰੀਸ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਕੀਤਾ ਗੁਰਮੁਖੋ, ਮੇਰੇ ਪਾਤਸ਼ਾਹ ਵਰਗਾ ਕੋਈ ਸਾਨੀ ਨਹੀਂ ਹੈ। ਇਸ ਦੇਸ਼ ਲਈ, ਇਸ ਕੌਮ ਲਈ, ਇਹ ਦੁਨੀਆ ਲਈ ਜੋ ਮੇਰੇ ਪਾਤਸ਼ਾਹ ਨੇ ਕੀਤਾ ਗੁਰਮੁਖੋ, ਉਹਦੇ ਬਰਾਬਰ ਕੋਈ ਹੋਰ ਨਹੀਂ ਹੈ। ਪਹਿਲਾ ਇੱਕੋ ਇੱਕ ਖਿਤਾਬ ਹੈ ਗੁਰਮੁਖੋ ਜੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਤੇ ਗੁਰਮੁਖੋ ਉਹ ਹੈ ਪੁੱਤਰਾਂ ਦਾ ਦਾਨੀ। ਤੇ ਗੁਰਮੁਖੋ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਦੇਸ਼ ਕੌਮ ਦੇ ਲੇਖੇ ਲਾ ਦਿੱਤਾ, ਚਾਰ ਦੇ ਚਾਰੋਂ ਪੁੱਤਰ। ਇੱਥੇ ਤੇ ਆਪਣੇ ਬੱਚੇ ਦੇ ਥੋੜੀ ਜਿਹੀ ਸੱਟ ਵੱਜੇ ਤੇ ਆਪਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਕਿਵੇਂ ਹੋਊਗਾ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਗਰਾ ਵੇਖੋ, ਆਪਣੇ ਚਾਰੋਂ ਸਾਹਿਬਜ਼ਾਦੇ ਕੁਰਬਾਨ ਕਰਕੇ ਦੇਸ਼ ਕੌਮ ਦੇ ਉੱਤੋਂ, ਪੰਥ ਦੇ ਉੱਤੋਂ ਗੁਰੂ ਦਾ ਸ਼ੁਕਰਾਨਾ ਕਰਦੇ ਨੇ। ਇਹ ਚਾਰੋਂ ਤੇਰੀ ਹੀ ਦੇਣ ਹੈ, ਜੇ ਤੂੰ ਲੈ ਗਿਆ ਤਾਂ ਕੀ ਫਰਕ ਪੈਂਦਾ ਹੈ, ਜੇ ਤੇਰੇ ਲੇਖੇ ਲੱਗੇ ਨੇ ਇਹ ਮੇਰੇ ਲਾਲ ਸੋਹਣੇ ਤਾਂ ਕੀ ਫਰਕ ਪੈਂਦਾ ਹੈ, ਜੇ ਤੂੰ ਹੀ ਅੱਜ ਦਿੱਤੇ ਤੇ ਤੂੰ ਹੀ ਲੈ ਗਿਆ ਤੇ ਕੀ ਫਰਕ ਪੈਂਦਾ ਹੈ। ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕੋਈ ਫਰਕ ਨਹੀਂ ਪਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਾਹੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਆਨੰਦਪੁਰ ਸਾਹਿਬ ਪੂਰਾ ਵਸ ਕੇ ਵਸਾ ਕੇ ਛੱਡ ਕੇ ਆ ਗਏ, ਪਰਿਵਾਰ ਵਿਛੋੜਾ ਵੀ ਹੋ ਜਾਂਦਾ ਹੈ ਗੁਰਮੁਖੋ, ਦੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਹੋ ਜਾਂਦੀ ਹੈ, ਦੋ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ ਕਿੱਥੇ ਨੇ, ਪਰ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਕੇ ਟਿੰਡ ਦਾ ਸਰਾਣਾ ਲਾ ਕੇ ਗੁਰਮੁਖੋ ਪਾਤਸ਼ਾਹ ਪੈਂਦੇ ਨੇ। ਤਨ ਦੇ ਉੱਪਰ ਜਿਹੜਾ ਬਾਣਾ ਪਹਿਨਿਆ ਉਹ ਵੀ ਕੰਡੇ ਵੱਜ ਵੱਜ ਕੇ, ਝਾੜੀਆਂ ਵੱਜ ਕੇ ਲੀਰੋ ਲੀਰ ਹੋ ਗਿਆ, ਪੈਰਾਂ ਦੇ ਵਿੱਚ ਕੰਡੇ ਵੱਜ ਕੇ, ਰੋੜ ਚੁੱਭ ਕੇ ਪੈਰਾਂ ਦੇ ਵਿੱਚੋਂ ਵੀ ਖੂਨ ਆ ਰਿਹਾ। ਤੇ ਗੁਰਮੁਖੋ ਮੇਰੇ ਗੁਰੂ ਬਾਜਾਂ ਵਾਲੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਫਿਰ ਵੀ ਮੱਥੇ ਤੇ ਕੋਈ ਸ਼ਿਕਨ ਲੈ ਕੇ ਨਹੀਂ ਘੁੰਮੇ ਗੁਰਮੁਖੋ। ਮੇਰੇ ਪਾਤਸ਼ਾਹ, ਮੇਰੇ ਪ੍ਰੀਤਮ ਮਾਹੀ ਫਿਰ ਵੀ ਆਪਣੇ ਚਿਹਰੇ ਦੇ ਉੱਪਰ ਉਹੀ ਰੌਣਕ ਤੇ ਉਹੀ ਨੂਰ ਲੈ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਬੈਠੇ ਨੇ। ਗੁਰਮੁਖੋ ਕਿੱਥੋਂ ਮਿਲੇਗਾ ਇਹੋ ਜਿਹਾ ਜਜ਼ਬਾ ਗੁਰੂ ਪਾਤਸ਼ਾਹ? ਤੇ ਪਿਆਰਿਓ, ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੁਰਮੁਖੋ ਆਉਣ ਵਾਲੇ ਸਮੇਂ ਦਾ ਹਾਲ ਬਿਆਨ ਕੀਤਾ ਸੀ ਪਹਿਲੋਂ ਹੀ। ਸੌ ਸਾਖੀ ਨੂੰ ਪੜ੍ਹਿਓ। ਕਈ ਸਾਡੇ ਜਿਹੜੇ ਚੁੰਚ ਗਿਆਨੀ ਨੇ, ਅਪਗ੍ਰੇਡ ਮਹਿਕਮਾ ਕਹਿ ਲਓ, ਉਹ ਜੀ ਸੌ ਸਾਖੀ ਨੂੰ ਮੰਨਦੇ ਨਹੀਂ। ਮੈਂ ਕਈ ਵਾਰੀ ਅਰਜ਼ ਕਰਦਾ ਹੁੰਦਾ, ਕਿਸ ਕਿਸ ਚੀਜ਼ ਨੂੰ ਖਾਰਜ ਕਰੋਗੇ, ਕਿਸ ਕਿਸ ਚੀਜ਼ ਦੇ ਉੱਪਰ ਤੁਸੀਂ ਨਾ ਹੋਣ ਦੀ ਮੋਹਰ ਲਾਓਗੇ। ਉਹ ਗੁਰਮੁਖੋ ਕਦੇ ਪੜ੍ਹਿਆ ਕਰੋ, ਵਿਚਾਰਿਆ ਕਰੋ। ਜੇ ਅਸੀਂ ਪ੍ਰਚਾਰ ਨਹੀਂ ਕਰ ਸਕਦੇ ਤੇ ਗਲਤ ਪ੍ਰਚਾਰ ਵੀ ਨਾ ਕਰੀਏ। ਮੇਰੀ ਹੱਥ ਜੋੜ ਕੇ ਬੇਨਤੀ ਆ, ਪਰ ਪਤਾ ਨਹੀਂ ਕਦੋਂ ਇਹਨਾਂ ਲੋਕਾਂ ਨੂੰ ਸਮੱਤ ਆਊਗੀ, ਕਦੋਂ ਇਹਨਾਂ ਲੋਕਾਂ ਨੂੰ ਮੱਤ ਆਵੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉਹਦੀ ਬਾਣੀ ਨੂੰ, ਮੇਰੇ ਸਤਿਗੁਰੂ ਦੀ ਸੌ ਸਾਖੀਆਂ ਨੂੰ, ਕਦੇ ਦਸਮ ਗ੍ਰੰਥ ਨੂੰ ਇਹ ਲੋਕ ਮਾੜਾ ਕਹੀ ਜਾਂਦੇ ਆ। ਹੱਦ ਹੋ ਗਈ। ਪਤਾ ਨਹੀਂ ਕਦੋਂ ਇਹ ਸਾਡੇ ਲੋਕ ਸਮਝਣਗੇ, ਕਦੋਂ ਸਾਡੇ ਲੋਕਾਂ ਨੂੰ ਮੱਤ ਆਵੇਗੀ। ਪਰ ਖੈਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਸੌ ਸਾਖੀ ਦੇ ਵਿੱਚ ਗੁਰਮੁਖੋ ਪਾਤਸ਼ਾਹ ਨੇ ਪਹਿਲੋਂ ਹੀ ਸਭ ਕੁਝ ਬਿਆਨ ਕੀਤਾ ਸੀ।
ਚਾਹੇ ਉਹ ਖਾਲਸਾ ਰਾਜ ਕਾਇਮ ਹੋਣ ਦੀ ਗੱਲ ਹੋਵੇ ਜਾਂ ਫਿਰ ਖਾਲਸਾ ਰਾਜ ਜਾਣ ਦੀ ਗੱਲ ਹੋਵੇ, ਚਾਹੇ ਬ੍ਰਿਟਿਸ਼ ਕੰਪਨੀ ਈਸਟ ਇੰਡੀਆ ਭਾਵ ਕਿ ਗੋਰੇ ਇਸ ਦੇਸ਼ ਤੇ ਭਾਰਤ ਤੇ ਆ ਕੇ ਰਾਜ ਕਰਨ ਦੀ ਗੱਲ ਹੋਵੇ, ਤੇ ਗੁਰਮੁਖੋ ਚਾਹੇ ਸਾਧੂ ਸੰਤ ਮਹਾਂਪੁਰਸ਼ਾਂ ਦੀ ਇਸ ਧਰਤੀ ਤੇ ਹੋਣ ਦੀ ਗੱਲ ਹੋਵੇ, ਤੇ ਚਾਹੇ ਗੋਰਿਆਂ ਦੀ ਇਸ ਧਰਤੀ ਤੋਂ ਛੱਡ ਕੇ ਜਾਣ ਦੀ ਗੱਲ ਹੋਵੇ ਵੀ ਕਦੋਂ ਜਾਣਗੇ। ਔਰ ਗੁਰਮੁਖੋ ਚਾਹੇ ਭਾਰਤ ਤੇ ਪਾਕਿਸਤਾਨ ਦਾ ਵੱਖ ਹੋਣ ਦਾ ਜਿਹੜਾ ਆਪਾਂ ਵੇਖੀਏ ਇਤਿਹਾਸ ਉਹ ਹੋਵੇ, ਤੇ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਜਿਹੜਾ ਐਲਾਨ ਹੋਵੇ, ਭਾਰਤ ਦੀ ਜਿੱਤ ਦੀ ਜਿਹੜੀ ਹੈ ਗੁਰਮੁਖੋ ਗੱਲ ਹੋਵੇ, ਸਭ ਕੁਝ ਮੇਰੇ ਪਾਤਸ਼ਾਹ ਨੇ ਸੌ ਸਾਖੀ ਦੇ ਵਿੱਚ ਪਹਿਲਾਂ ਹੀ ਬਿਆਨ ਕੀਤਾ। ਗੁਰਮੁਖੋ ਫੇਰ ਗੱਲ ਆ ਜਾਂਦੀ ਹੈ ਜੀ ਉੱਨੀ ਸੌ ਚੁਰਾਸੀ ਦੀ ਦੇਸ਼ ਦੀ ਵੰਡ। ਉਸ ਤੋਂ ਪਹਿਲਾਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੁੰਦੀ ਹੈ, ਭਾਰਤ ਤੇ ਪਾਕਿਸਤਾਨ ਅਲੱਗ-ਅਲੱਗ ਹੋ ਜਾਂਦੇ ਨੇ। ਫਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ, ਜਿਸ ਵਿੱਚ ਅਨੇਕਾਂ ਹੀ ਯੋਧੇ ਆਪਣੇ ਆਪਣੇ ਕਰਤੱਵ ਦਿਖਾਉਂਦੇ ਨੇ ਤੇ ਭਾਰਤ ਦੀ ਗੁਰਮੁਖੋ ਉਹਦੇ ਵਿੱਚ ਜਿੱਤ ਹੁੰਦੀ ਹੈ। ਔਰ ਪਿਆਰਿਓ, ਚਾਹੇ ਭਾਰਤ ਤੇ ਪਾਕਿਸਤਾਨ ਦੀ ਜੰਗ ਜੰਗ ਦੇ ਵਿੱਚ ਫਤਿਹ ਹੁੰਦੀ ਹੈ, ਭਾਰਤ ਦੀ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਜੀ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਦਿੱਲੀ ਦੇ ਤਖਤ ਤੇ ਇੱਕ ਰੰਡੀ ਦਾ ਰਾਜ ਹੁੰਦਾ ਹੈ, ਇੱਕ ਇੰਦਰਾ ਗਾਂਧੀ ਨੂੰ ਸੰਬੋਧਿਤ। ਜੇ ਇੰਦਰਾ ਗਾਂਧੀ ਦਾ ਬੈਕਗ੍ਰਾਉਂਡ ਚੈੱਕ ਕਰੀਏ ਕੁਝ ਅਜਿਹਾ ਹੀ ਹੈ, ਖੈਰ ਮੈਂ ਇੱਥੇ ਬਿਆਨ ਨਹੀਂ ਕਰ ਸਕਦਾ ਔਰ ਕਿਉਂਕਿ ਗੱਲ ਬੜੀ ਲੰਬੇਰੀ ਹੋ ਜਾਣੀ ਹੈ। ਔਰ ਇੰਦਰਾ ਗਾਂਧੀ ਨੇ ਜੋ ਫਿਰ ਅਟੈਕ ਕੀਤਾ ਨਾ, ਆਪਰੇਸ਼ਨ ਬਲੂ ਸਟਾਰ ਹੁੰਦਾ ਹੈ, ਉਹ ਵੀ ਸਤਿਗੁਰੂ ਨੇ ਪਹਿਲੋਂ ਹੀ ਦੱਸ ਦਿੱਤਾ ਸੀ ਗੁਰਮੁਖੋ। ਸਿੱਖਾਂ ਨੂੰ ਆਗਾਹ ਕੀਤਾ, ਸਿੱਖਾਂ ਨੂੰ ਨਹੀਂ ਬਲਕਿ ਪੂਰੀ ਦੁਨੀਆ ਨੂੰ ਆਗਾਹ ਕੀਤਾ ਗੁਰਮੁਖੋ, ਜਿਹਦੇ ਵਿੱਚ ਦੱਸਿਆ ਗਿਆ ਕਿ ਆਪਰੇਸ਼ਨ ਬਲੂ ਸਟਾਰ ਹੋਣਾ ਆ, ਭਾਵ ਕਿ ਉੱਨੀ ਸੌ ਚੁਰਾਸੀ ਦੇ ਵਿੱਚ, ਚੁਰਾਸੀ ਦੇ ਵਿੱਚ ਜਿਹੜਾ ਸਾਕਾ ਨੀਲਾ ਤਾਰਾ ਵਾਪਰਨਾ ਸਭ ਕੁਝ ਤੈਅ ਸੀ। ਇੰਦਰਾ ਗਾਂਧੀ ਨੇ ਸਭ ਕੁਝ ਕਰਵਾਇਆ। ਉਸ ਤੋਂ ਬਾਅਦ ਖਾੜਕੂਵਾਦ ਲਹਿਰਾਂ ਉੱਠਣੀਆਂ ਗੁਰਮੁਖੋ ਪੰਥ ਦੇ ਲਈ, ਪੰਥ ਨੂੰ ਆਜ਼ਾਦ ਕਰਾਉਣ ਦੇ ਲਈ, ਉਹ ਸਭ ਕੁਝ। ਫਿਰ ਉਸ ਤੋਂ ਬਾਅਦ ਸਮਾਂ ਚੱਲਦਾ ਚੱਲਦਾ ਫਿਰ ਮੇਰੇ ਪਾਤਸ਼ਾਹ ਨੇ ਇਹ ਵੀ ਕਿਹਾ ਕਿ ਨਕਲੀ ਗੁਰੂ ਬਣ ਕੇ ਬੈਠਣਗੇ। ਨਕਲੀ ਗੁਰੂ ਬਣ ਕੇ ਬੈਠੇ ਤੇ ਦੋ ਹਜ਼ਾਰ ਸੱਤ ਦੇ ਵਿੱਚ ਡੇਰਾ ਸੱਚੇ ਸੌਦੇ, ਮੈਨੂੰ ਖਿਮਾ ਕਰਿਓ, ਝੂਠੇ ਸੌਦੇ ਵਾਲਾ ਉਹ ਬਾਬਾ ਜਿਹਨੇ ਸਵਾਂਗ ਰਚਿਆ, ਦੋ ਹਜ਼ਾਰ ਸੱਤ ਦੇ ਵਿੱਚ ਉਹ ਵੀ ਕਾਂਡ ਵੇਖਿਆ ਆਪਾਂ। ਉਸ ਤੋਂ ਬਾਅਦ ਗੁਰਮੁਖੋ ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਪਾਤਸ਼ਾਹ ਨੇ ਕਿਹਾ ਸੀ ਇੱਕ ਇਹੋ ਜਿਹੀ ਮਹਾਮਾਰੀ ਆਊਗੀ ਜਿਹਦੇ ਵਿੱਚ ਲੋਕ ਬੜੇ ਪਰੇਸ਼ਾਨ ਹੋਣਗੇ, ਉਹ ਵੀ ਸਮਾਂ ਆਪਾਂ ਵੇਖਿਆ। ਉਸ ਤੋਂ ਬਾਅਦ ਗੁਰਮੁਖੋ ਮੇਰੇ ਪਾਤਸ਼ਾਹ ਨੇ ਕਿਹਾ ਬੜੀਆਂ ਮੌਤਾਂ ਹੋਣਗੀਆਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਜਨਤਾ ਸੁਖੀ ਹੋਊਗੀ। ਤੇ ਗੁਰਮੁਖੋ ਅੱਜ ਲੋਕਾਂ ਦੇ ਵਿੱਚ ਲਹਿਰ ਹੈ ਖੁਸ਼ੀ ਦੀ, ਚਾਹੇ ਉਹ ਭਗਵੰਤ ਮਾਨ ਤਖਤ ਤੇ ਬੈਠਾ ਹੋਵੇ। ਮੈਂ ਗੱਲ ਕਰ ਰਿਹਾ ਰਾਜਾ ਪਰਜਾ ਸੁਖੀ ਵਸਾਵੇ, ਰਾਜਾ ਤੇ ਪਰਜਾ ਹਾਲੇ ਤੱਕ ਸੁਖੀ ਵਸਦੀ ਹੈ, ਕੁਝ ਸਮੇਂ ਤੱਕ ਖੁਸ਼ੀਆਂ ਹੋਣਗੀਆਂ, ਇਹ ਸਹੀ ਕਿਹਾ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤਖਤਾ ਪਲਟਣਾ ਤੇ ਦੇਖਦੇ ਜਾਇਓ ਕੀ ਬਣਨਾ। ਇਹ ਸਭ ਕੁਝ ਤੈਅ ਹੋਇਆ ਹੋਇਆ ਪਹਿਲੇ, ਸਭ ਕੁਝ ਤੈਅ ਹੋਇਆ। ਕਈ ਕਹਿੰਦੇ ਅਸੀਂ ਨਹੀਂ ਮੰਨਦੇ, ਮੈਂ ਕਹਿੰਦਾ ਤੁਹਾਨੂੰ ਮਨਾ ਕੇ ਅਸੀਂ ਲੈਣਾ ਵੀ ਕੀ ਹੈ, ਕੋਈ ਗੱਲ ਨਹੀਂ। ਜੋ ਕੁਝ ਹੋਇਆ ਨਾ ਮੇਰੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੋਇਆ ਹੋਇਆ, ਤੇ ਜੋ ਕੁਝ ਕਿਹਾ ਨਾ ਮੇਰੇ ਸਤਿਗੁਰੂ ਅੱਗੇ ਵੀ ਹੋਣਾ। ਗੁਰਮੁਖੋ ਵੇਖਦੇ ਜਾਇਓ।
ਹੋ ਸਕਦਾ ਮੈਂ ਨਾ ਰਵਾਂ, ਪਰ ਜੋ ਹੋਇਆ ਨਾ ਉਹ ਤੋਂ ਕਿਹਾ ਹੋਇਆ ਉਹ ਤੇ ਹੋ ਕੇ ਹੀ ਰਹਿਣਾ ਹੈ। ਚੌਵੀ ਦੇ ਵਿੱਚ ਤਖਤਾ ਪਲਟੇਗਾ, ਦੇਸ਼ ਦਾ ਰਾਜਾ ਬਦਲੂਗਾ, ਵੇਖਦੇ ਜਾਇਓ। ਇਹ ਸਭ ਕੁਝ ਇੱਥੇ ਹੀ ਹੈ, ਸਭ ਕੁਝ ਇੱਥੇ ਹੀ ਕਰਨਾ ਪੈਂਦਾ, ਸਭ ਕੁਝ ਇੱਥੇ ਹੀ ਭੁਗਤਣਾ ਪੈਂਦਾ। ਇਸ ਕਰਕੇ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਭੁੱਲ ਚੁੱਕ ਲਈ ਖਿਮਾ, ਵੀਡੀਓ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਭੁੱਲ ਚੁੱਕ ਲਈ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।